Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਹਰਚੰਦਪੁਰੇ, ਜਿੱਥੇ ਕਿ ਇਹ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਦੀ ਤਸਵੀਰਾਂ। ਮੈਂ ਕੈਮਰਾਮੈਨ ਨੂੰ ਕਹਾਂਗੀ ਕਿ ਜ਼ਰੂਰ ਇੱਕ ਵਾਰ ਦਿਖਾਣ ਇਸ ਟਾਈਮ ਦੀਆਂ ਘੱਗਰ ਦੀਆਂ ਤਸਵੀਰਾਂ ਨੇ ਪਿੰਡ ਹਰਚੰਦਪੁਰੇ ਦੀਆਂ, ਜਿੱਥੇ ਕਿ ਆਪਾਂ ਕਹਿ ਦਈਏ ਗੁਰਦੁਆਰਾ ਸਾਹਿਬ ਵੀ ਜੋ ਸਾਹਮਣੇ ਲੱਗਦਾ ਏ। ਸੋ ਕੱਲ੍ਹ ਨਾਲੋਂ ਜੋ ਆਪਾਂ ਕਹਿ ਦਈਏ ਪਾਣੀ ਦਾ ਲੈਵਲ ਹੈ ਜੋ ਕਾਫੀ ਵਾਧਾ ਨਜ਼ਰ ਆ ਰਿਹਾ ਹੈ। ਜੋ ਬਾਰਿਸ਼ਾਂ ਦਾ ਟਾਈਮ ਹੈ, ਜੋ ਲੋਕਾਂ ਨੂੰ ਕਾਫੀ ਆਪਾਂ ਕਹਿ ਦਈਏ ਇੱਥੇ ਮੁਸ਼ਕਲਾਂ ਦਾ ਸਾਹਮਣਾ ਵੀ ਜੋ ਕਰਨਾ ਪੈ ਸਕਦਾ ਹੈ, ਤੇ ਲੋਕਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਨਿਸਰੀਆਂ ਹੋਈਆਂ ਨੇ, ਪੱਕੀਆਂ ਹੋਈਆਂ ਨੇ, ਤੇ ਉਹਨਾਂ ਨੂੰ ਵੀ ਕਾਫੀ ਇੱਥੇ ਆਪਾਂ ਕਹਿ ਦਈਏ ਲੋਕਾਂ ਨੂੰ ਨੁਕਸਾਨ ਜੋ ਹੁੰਦਾ ਨਜ਼ਰ ਜੋ ਲੱਗਦਾ ਵੀ ਆਏਗਾ। ਸੋ ਜੋ ਇੱਥੇ ਮੌਜੂਦਾ ਲੋਕ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿੰਨਾ ਕੁ ਤੁਹਾਨੂੰ ਇੱਥੇ ਮੁਸ਼ਕਲਾਂ ਦਾ ਸਾਹਮਣਾ ਜੋ ਕਰਨਾ ਪੈ ਰਿਹਾ ਹੈ। ਸੋ ਜਦ ਤੱਕ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਰ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਸਾਰੀਆਂ ਖਬਰਾਂ ਜੋ ਸਾਂਝੀਆਂ ਕਰ ਸਕਾਂ Patiala Fast News ਦੇ ਨਾਲ। ਨੇ ਸੀਨੀਅਰ ਆਗੂ ਨਛੱਤਰ ਸਿੰਘ ਜੀ, ਉਹ ਵੀ ਮੌਜੂਦ ਨੇ, ਜੋ ਇੱਥੇ ਪਿੰਡ ਦਾ ਜਾਇਜ਼ਾ ਲੈਣ ਲਈ ਕਹਿੰਦਾ ਹਰਚੰਦਪੁਰੇ ਪਿੰਡ ਵਿੱਚ ਪਹੁੰਚੇ ਨੇ, ਜਿੱਥੇ ਘੱਗਰ ਦਾ ਲੈਵਲ ਜੋ ਕਾਫੀ ਵਾਧਾ ਨਜ਼ਰ ਆਇਆ। ਸੋ ਆਪਾਂ ਨਾਲ ਵੀ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਆਪਾਂ ਦੇਖ ਰਹੇ ਹਾਂ ਪਿੰਡ ਹਰਚੰਦਪੁਰੇ ਜੋ ਘੱਗਰ ਦਾ ਲੈਵਲ ਹੈ ਵਾਧਾ ਨਜ਼ਰ ਆ ਰਿਹਾ, ਤੇ ਉਹਦੇ ਬਾਰੇ ਸਥਿਤੀਆਂ ਵੀ ਕਾਫੀ ਗੰਭੀਰ ਹੁੰਦੀਆਂ ਨਜ਼ਰ ਆ ਰਹੀਆਂ। ਲੋਕਾਂ ਦੇ ਮਨ 'ਚ ਵੀ ਕਿਤੇ ਨਾ ਕਿਤੇ ਡਰ ਹੈ ਕਿ ਫਸਲਾਂ ਖਰਾਬ ਹੋਣ ਦਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਘੱਗਰ ਪੂਰੇ ਆਪਦੇ ਹਾਈ ਲੈਵਲ ਤੇ ਆ ਗਿਆ। ਸੱਤ ਸੌ ਛਿਆਲੀ ਫੁੱਟ ਸੀ ਕੱਲ੍ਹ, ਅੱਜ ਸੱਤ ਸੌ ਅਠਤਾਲੀ ਦੇ ਕਰੀਬ ਚੱਲ ਰਿਹਾ। ਮੰਨ ਲਓ ਰੈੱਡ ਨਿਸ਼ਾਨ ਤੇ ਆ, ਪੂਰਾ ਖਤਰੇ ਦਾ ਨਿਸ਼ਾਨ ਹੈ। ਤੇ ਸਾਡੇ ਜਿਹੜੇ ਜ਼ਿਮੀਂਦਾਰ ਭਰਾ ਨੇ, ਜਿਨ੍ਹਾਂ ਦੀਆਂ ਫਸਲਾਂ ਸਾਰੇ ਉੱਥੋਂ ਲਾ ਕੇ ਆਪਣੇ ਘਨੌਰ ਤੋਂ ਲਾ ਕੇ ਨਾਲ ਨਾਲ ਖੇਤ ਆਉਂਦੇ ਨੇ, ਸਾਡੇ ਸ਼ਤਰਾਣੇ ਦੇ ਦਸ ਤੋਂ ਬਾਰਾਂ ਪਿੰਡ ਨੇ ਜਿਨ੍ਹਾਂ ਦੀ ਫਸਲ ਆਉਂਦੀ ਹੈ ਵਿੱਚ, ਉਹ ਸਾਰੇ ਸਹਿਮੇ ਹੋਏ ਨੇ ਤੇ ਹਰ ਵਕਤ ਉਹਨਾਂ ਨੂੰ ਮੰਡਰਾ ਰਿਹਾ ਖਤਰਾ, ਕਿਉਂਕਿ ਜਿਹੜਾ ਆਪਣਾ ਪੰਜਾਬ ਹੈ ਇਹ ਖੇਤੀ ਪ੍ਰਧਾਨ ਸੂਬਾ ਹੈ। ਜੇ ਕਿਸਾਨ ਦੀ ਖੇਤੀ ਬਚੂਗੀ ਤਾਂ ਸਾਰੇ ਬਚਣਗੇ, ਜੇ ਖੇਤੀ ਨਹੀਂ ਬਚੂਗੀ ਤਾਂ ਪੰਜਾਬ ਦੇ ਪੱਲੇ ਕੁਛ ਨਹੀਂ ਰਹਿਣਾ। ਖੇਤੀ ਦੇ ਸਿਰ 'ਤੇ ਹੀ ਚੱਲਦਾ ਸਾਰੇ, ਜਿੰਨੇ ਵੱਡੀ ਵੱਡੀਆਂ ਫੈਕਟਰੀਆਂ ਨੇ, ਛੋਟੀਆਂ ਦੁਕਾਨਾਂ ਨੇ, ਉਹ ਜੇ ਜ਼ਿਮੀਂਦਾਰ ਬਚੂਗਾ ਤਾਂ ਬਚਣਗੇ, ਨਹੀਂ ਉਦੋਂ ਬਿਨਾਂ ਕੋਈ ਕਿਸੇ ਦਾ ਬਚਾਓ ਨਹੀਂ ਹੈਗਾ।
ਤੇ ਪ੍ਰਧਾਨ ਜੀ, ਹੁਣ ਖੇਤੀ ਦੇ ਨਾਲ ਨਾਲ ਆਪਾਂ ਕਹਿ ਦਈਏ ਲੋਕ ਡੇਰਿਆਂ 'ਚ ਵੀ ਕਾਫੀ ਲੋਕਾਂ ਨੇ ਘਰ ਪਾਏ ਹੋਏ ਨੇ, ਤੇ ਨਾਲ ਲੱਗਦਾ ਗੁਰਦੁਆਰਾ ਸਾਹਿਬ ਵੀ ਇੱਥੇ ਮੌਜੂਦ ਹੈ, ਤੇ ਕਿਤੇ ਨਾ ਕਿਤੇ ਇੱਥੇ ਵੀ ਜੇਕਰ ਪਾਣੀ ਵੱਧਦਾ ਏ ਲੈਵਲ ਪਾਣੀ ਦਾ, ਤਾਂ ਉਹਨਾਂ ਨੂੰ ਵੀ ਖਤਰਾ ਮਹਿਸੂਸ ਹੁੰਦਾ ਹੈ।
ਦੇਖੋ, ਖਤਰਾ ਜਦੋਂ ਖੇਤਾਂ 'ਚ ਖਤਰਾ, ਜਿਹੜੇ ਖੇਤਾਂ 'ਚ ਡੇਰੇ ਨੇ ਸਾਡੇ ਹੈ ਨਾ, ਪਰਿਵਾਰ ਰਹਿੰਦੇ ਨੇ, ਉਹਨਾਂ ਨੂੰ ਵੀ ਦਿੱਕਤ ਤਾਂ ਆਊਗੀ, ਉਹ ਆਊਗੀ ਸਾਰੇ ਪਾਸੇ। ਪਰ ਜਿਹੜੀ ਆਪਾਂ ਨੇ ਪੁੱਤਾਂ ਵਾਂਗੂ ਫਸਲਾਂ ਪਾਲੀਆਂ ਨੇ, ਜਦੋਂ ਸਾਡੀਆਂ ਉਹ ਮਰ ਜਾਂਦੀਆਂ ਨੇ, ਜਿਹੜੇ ਆਉਣ ਵਾਲਾ ਫਿਊਚਰ ਅਸੀਂ ਦੇਖਦੇ ਹਾਂ ਨਾ ਵੀ ਆਹ ਫਸਲ ਅਸੀਂ ਕਰਕੇ ਐਂ ਹੋ ਜਾਊਗਾ, ਆਹ ਫਸਲ ਐਂ ਕਰਕੇ ਹੋ ਜਾਊਗਾ। ਸਾਡੀਆਂ ਫਸਲਾਂ ਸਿਰੇ ਲੱਗੀਆਂ ਖੜ੍ਹੀਆਂ ਨੇ, ਇਹ ਫਸਲਾਂ ਦੇ ਚੌ 'ਤੇ ਹੀ ਜਿਹੜਾ ਕਿਸਾਨ ਆ ਉਹ ਭੱਜਿਆ ਫਿਰਦਾ, ਔਰ ਇਹਨਾਂ ਦੇ ਕਰਕੇ ਹੀ ਜਿਹੜੇ ਅੱਗੀਆਂ ਜਿਵੇਂ ਵਪਾਰੀ ਵਰਗ ਹੈ, ਇੰਡਸਟਰੀ ਅੱਗੇ ਹੈ ਨਾ, ਉਹ ਵੀ ਸਾਰੀ ਕਿਸਾਨ 'ਤੇ ਨਿਰਭਰ ਹੈ। ਇਹੀ ਪੈਸਾ ਸਾਰੀਆਂ ਚੀਜ਼ਾਂ 'ਚ ਡਾਇਵਰਟ ਹੁੰਦਾ, ਪੰਪਾਂ 'ਤੇ ਚਲੇ ਜਾਓ, ਦੁਕਾਨਾਂ 'ਤੇ ਚਲੇ ਜਾਓ, ਆੜ੍ਹਤ 'ਤੇ ਚਲੇ ਜਾਓ। ਜੇ ਇਹੀ ਫਸਲਾਂ ਮਰ ਗਈਆਂ ਸਾਡੀਆਂ, ਫਿਰ ਪੱਲੇ ਕਿਸੇ ਦੇ ਕੀ ਰਹੂਗਾ? ਪਰ ਸਰਕਾਰਾਂ ਟਾਈਮ ਪੈਂਦੇ ਇਹਦੇ ਕੰਨੀ ਕੁਛ ਨਹੀਂ ਦੇਖਦੀਆਂ, ਜਦੋਂ ਵਕਤ ਲੰਘ ਜਾਂਦਾ ਫਿਰ ਆ ਕੇ ਕਿਸਾਨ ਦੇ ਹੱਥੋਂ ਪੂੰਝਦੀਆਂ ਨੇ, ਅਸੀਂ ਮੁਆਵਜ਼ਾ ਦੇ ਦਾਂਗੇ, ਮੁਆਵਜ਼ਾ ਵੀ ਨਹੀਂ ਮਿਲਦਾ ਹੈ ਨਾ। ਸਾਡੇ ਮੰਨ ਲਓ ਸੜਕ ਬਣੀ ਆ ਨਾ, ਭਾਰਤਮਾਲਾ ਪ੍ਰੋਜੈਕਟ ਬਣਿਆ ਨਾ, ਅਤੇ ਉੱਥੇ ਅਡਾਨੀਆਂ ਅੰਬਾਨੀਆਂ ਵਾਸਤੇ ਇਹਨਾਂ ਦੋਨੇ ਸਰਕਾਰਾਂ ਨੇ, ਸੈਂਟਰ ਦੀਆਂ ਨੇ ਔਰ ਪੰਜਾਬ ਦੀਆਂ ਨੇ ਹੈ ਨਾ, ਰਲ ਮਿਲ ਕੇ ਦੇਖੋ ਕਿੱਥੋਂ ਲਿਆ ਲਿਆ ਕੇ ਮਿੱਟੀ ਪਾਤੀ, ਪਰ ਇਹ ਘੱਗਰ ਦੀ ਸਫਾਈ ਨਹੀਂ ਹੋਈ, ਜਦੋਂ ਕਿ ਹਰ ਸਾਲ ਜਿਹੜਾ ਘੱਗਰ ਹੈ ਸਾਡਾ, ਇਹ ਦੈਂਤ ਹੈ ਇਹ, ਤੇ ਸਾਡੇ ਜ਼ਿਮੀਂਦਾਰਾਂ ਦਾ ਨੁਕਸਾਨ ਕਰਦਾ, ਸਾਰੇ ਏਰੀਏ ਦਾ ਨੁਕਸਾਨ ਕਰਦਾ। ਇਹਦੇ ਨਾਲ ਜ਼ਿਮੀਂਦਾਰ ਤਾਂ ਜੁੜਿਆ ਜੁੜਿਆ ਹੋਇਆ, ਪਰ ਸਾਰੇ ਜਿੰਨੇ ਆੜ੍ਹਤੀ ਵਰਗ ਹੈ, ਹੋਰ ਜਿੰਨੇ ਵੀ ਨੇ, ਸਿਸਟਮ ਹੀ ਸਾਰਾ ਖੇਤੀ ਤੋਂ ਚੱਲਦਾ। ਖੇਤੀ ਪ੍ਰਧਾਨ ਸੂਬਾ ਸਾਡਾ, ਹਰ ਚੀਜ਼ ਹੈ ਜਿਹੜੀ ਖੇਤੀ 'ਤੇ ਨਿਰਭਰ ਕਰਦੀ ਹੈ।
ਤੇ ਫਿਰ ਕਈ ਪਿੰਡ ਵਾਸੀਆਂ ਨੂੰ ਜਿਨ੍ਹਾਂ ਦੀ ਪੈਲੀਆਂ ਨਾਲ ਲੱਗਦੀਆਂ, ਉਹਨਾਂ ਨੂੰ ਆਪ ਹੀ ਉਪਰਾਲਾ ਕਰਨਾ ਪੈਂਦਾ ਹੈ ਕਿ ਮਜ- ਬ- ਬ- ਬੰਨ ਲਾ ਕੇ ਆਪ ਹੀ ਮਜ਼ਬੂਤੀ ਕਰਨੀ ਪੈਂਦੀ ਹੈ ਉਹਨਾਂ ਨੂੰ, ਤੇ ਸਰਕਾਰਾਂ ਦਾ ਕੋਈ ਵੀ
ਕੁਝ ਕਿਸਾਨ ਤਾਂ ਇਹ ਵੀ ਗੱਲ ਕਹਿੰਦੇ ਨੇ ਵੀ ਜੇ ਮਿੱਟੀ ਵਿੱਚੋਂ ਸਾਨੂੰ ਵੀ ਪਰਮਿਸ਼ਨ ਮਿਲ ਜੇ, ਅਸੀਂ ਮਿੱਟੀ ਸਾਫ਼ ਕਰਕੇ ਵਿੱਚੋਂ ਇਹਨੂੰ ਸਹੀ ਕਰ ਸਕਦੇ ਹਾਂ।
ਉਹ ਤਾਂ ਪਤਾ ਕੀ ਹੈ ਜੀ, ਜਿਹੜੀ ਸਰਕਾਰ ਬਦਲਾਅ ਦੇ ਨਾਂ ਤੇ ਆਈ ਸੀ, ਜਿਹੜੀ ਸਰਕਾਰ ਬਦਲਾਅ ਦੇ ਨਾਂ ਤੇ ਆਈ ਸੀ, ਉਹ ਜ਼ਿਮੀਂਦਾਰਾਂ ਨੂੰ ਲਾਂਭਾ ਦੇ ਰਹੇ ਨੇ ਵੀ ਜੇ ਤੁਸੀਂ ਆਪ ਨਹੀਂ ਸਫਾਈ ਕਰ ਸਕਦੇ ਤਾਂ ਸਾਨੂੰ ਇਜਾਜ਼ਤ ਦੇ ਦਿਓ, ਅਸੀਂ ਕਰ ਦਾਂਗੇ, ਅਸੀਂ ਇਹਨੂੰ ਘੱਗਰ ਨੂੰ ਡੂੰਘਾ ਕਰ ਦਾਂਗੇ ਜਿਹੜਾ ਪਾਣੀ ਬਾਹਰ ਨਾ ਨਿਕਲ ਸਕੇ। ਉਹ ਤਾਂ ਜ਼ਿਮੀਂਦਾਰ ਤਾਂ ਦੇਖੋ ਆਪ ਕਰਨਗੇ, ਉਹਨੇ ਆਪਦੀ ਰੱਖਿਆ ਤਾਂ ਆਪ ਕਰ ਰਹੇ ਨੇ, ਉਹ ਬੰਦ ਆਪ ਲਾ ਰਹੇ ਨੇ। ਉਹ ਜਿੱਥੋਂ ਉਹਨਾਂ ਨੂੰ ਲੱਗਦਾ ਵੀ ਕੰਢੇ ਕਮਜ਼ੋਰ ਨੇ, ਉੱਥੇ ਆਪ ਟਰੈਕਟਰ ਨਾਲ ਲੱਗੇ ਹੋਏ ਨੇ।
ਕਰ ਸਕਦੇ
ਹਾਂ, ਸਰਕਾਰ ਪਰ ਸਰਕਾਰ ਦਾ ਇਹਦੇ ਵਿੱਚ ਕੋਈ ਵੀ ਪੋਜ਼ੀਟਿਵ ਰੋਲ ਨਹੀਂ ਇਹ, ਤੇ ਉਹਨੂੰ ਪਤਾ ਵੀ ਆਏ ਸਾਲ ਹੀ ਆਉਂਦੀ ਹੈ, ਦੋ ਮਹੀਨੇ ਪਹਿਲਾਂ ਉਹ ਤਿੰਨ ਮਹੀਨੇ ਪਹਿਲਾਂ ਸਫਾਈਆਂ ਹੁੰਦੀਆਂ ਹਨ, ਸਾਰਾ ਕੁਝ ਹੁੰਦਾ, ਤਾਂ ਆਪ ਹੀ ਬਚਾਓ ਰਹਿਣਾ ਸੀ। ਪਰ ਹੁਣ ਜਦੋਂ ਮਾਰ ਆ ਗਈ ਤੇ ਫਿਰ ਸਾਰੇ ਆਉਣਗੇ ਇੱਥੇ ਫੋਟੋਆਂ ਖਿਚਾਉਣ ਨੂੰ, ਸਾਰੇ ਮੰਤਰੀ ਵੀ ਆਉਣਗੇ, ਸਾਰੇ ਆਉਣਗੇ।
ਠੀਕ ਹੈ। ਸੋ ਆਪਣੇ ਨਾਲ ਕਹਿੰਦੇ ਇੱਥੇ ਪਿੰਡ ਵਾਸੀ ਆਪਣੇ ਗੁਰਦੁਆਰਾ ਸਾਹਿਬ ਦੇ ਜੋ ਪ੍ਰਬੰਧਕ ਕਮੇਟੀਆਂ ਨੇ, ਉਹ ਵੀ ਮੌਜੂਦ ਨੇ।
ਪੁਲ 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 ਬਾਬਿਆਂ ਬਣਾਇਆ, ਪੁਲ ਬਾਬਿਆਂ ਪੁਲ ਕਹਿੰਦੇ ਨੇ ਕਿਸਾਨ ਤੋਂ ਪੁਲ ਦੁਬਾਰਾ
ਆਪਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂ ਹਾਂ
ਖਸਤਾ ਹਾਲਤ ਹੋ ਗਿਆ ਉਹਨੂੰ।
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ। ਪ੍ਰਧਾਨ ਜੀ, ਕੀ ਨਾਂ ਹੈ ਜੀ ਆਪਣਾ?
ਅਵਤਾਰ ਸਿੰਘ ਨਾਲ।
ਠੀਕ ਹੈ ਜੀ। ਅੱਜ ਕਹਿ ਦਈਏ ਆਪਾਂ ਇੱਥੇ ਗੰਭੀਰ ਸਥਿਤੀ ਜੋ ਨਜ਼ਰ ਆ ਰਹੀ ਹੈ, ਜੋ ਘੱਗਰ ਵੱਧਦਾ ਨਜ਼ਰ ਆ ਰਿਹਾ ਪਾਣੀ ਦਾ ਲੈਵਲ, ਤੇ ਲੋਕਾਂ ਨੂੰ ਵੀ ਕਾਫੀ ਨੁਕਸਾਨਾਂ ਦਾ ਜੋ ਸਾਹਮਣਾ ਇੱਥੇ ਕਰਨਾ ਪੈ ਰਿਹਾ, ਤੇ ਕਿਤੇ ਨਾ ਕਿਤੇ ਕਾਫੀ ਸਥਿਤੀ ਜੋ ਗੰਭੀਰ ਨਜ਼ਰ ਆ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬੇਨਤੀ ਹੈ ਜੀ, ਸਰਕਾਰ ਦੇ ਹੱਥ ਵੱਸ ਹੈ। ਜਦੋਂ ਫਲੱਡ ਆਉਂਦਾ ਉਦੋਂ ਸਾਰੇ ਜਿੰਨੇ ਅਫਸਰ ਸਾਹਿਬਾਨ ਨੇ, ਸਤਿਕਾਰਯੋਗ ਨੇ, ਸਾਰੇ ਆ ਕੇ ਪੁਲ ਤੇ ਖੜ੍ਹ ਜਾਂਦੇ ਤੇ ਪਾਣੀ ਮੂੰਹ ਤਾਂ ਪੈਣਾ ਨਹੀਂ, ਸਾਲ ਭਰ ਇੱਥੇ ਆਉਂਦਾ ਕੋਈ ਨਹੀਂ। ਸਾਰੇ ਲੋਕਾਂ ਦੀ ਸਾਰ ਲੈਣ ਐਡਾ ਵੱਡਾ ਭਾਰਤਮਾਲਾ ਪ੍ਰੋਜੈਕਟ ਬਣਾ ਕੇ ਵੱਡੀਆਂ ਸੜਕਾਂ ਬੰਨ੍ਹਤੀਆਂ ਕਿ ਘੱਗਰ ਨੂੰ, ਦਰਿਆ ਨੂੰ, ਇਹ ਦੈਂਤ ਨੂੰ ਸਾਡੇ ਨੂੰ ਬੰਨ੍ਹ ਨਹੀਂ ਲੱਗ ਸਕਦਾ। ਗੱਲਾਂ ਬਾਤਾਂ ਵਿੱਚ, ਕਾਗਜ਼ਾਂ ਵਿੱਚ ਹੀ ਕਰੀ ਜਾਂਦੇ ਆ। ਆਹ ਪੁਲ ਜਿੱਥੇ ਖੜ੍ਹੇ ਆ, ਇਹ ਵੀ ਬਾਬਿਆਂ ਮਹਾਂਪੁਰਸ਼ਾਂ ਬਣਾਏ ਆ। ਅਗਲਾ ਪੁਲ ਹੀ ਮਹਾਂਪੁਰਸ਼ਾਂ, ਪੰਜ ਸੱਤ ਪੁਲ ਮਹਾਂਪੁਰਸ਼ਾਂ ਬਣਾਏ ਆ। ਇਹਦੀ ਰਿਪੇਅਰ ਵਾਸਤੇ ਕੋਈ ਦੇ- ਦੇਖੋ ਹਾਲਤ ਕੈਸਾ ਹੋ ਗਈ, ਸਰਕਾਰ ਰਿਪੇਅਰ ਵੀ ਨਹੀਂ ਕਰਵਾ ਸਕਦੀ, ਨਾ ਬਾਬਿਆਂ ਨੂੰ ਕੋਈ ਫੰਡ ਦਾ ਅ, ਮੁਹੱਈਆ ਕਰਦੇ ਨੇ। ਹੁਣ ਆਹ ਗੁਰਦੁਆਰਾ ਸਾਹਿਬ ਦੇ ਨਾਲ ਲੱਗਿਆ ਪਾਣੀ, ਜ਼ਮੀਨਾਂ ਸਾਡੀਆਂ ਮਾਰ ਦੇ ਹੇਠ ਨੇ, ਸਾਰੀ ਫਸਲ ਸਾਰੀ ਫਸਲ ਸਾਡੀ ਤਬਾਹ ਹੋ ਜਾਣੀ ਆ।
ਹਰਪ੍ਰੀਤ ਅੱਗੇ ਨੂੰ ਹੋ ਥੋੜਾ, ਹਰਪ੍ਰੀਤ।
ਮਗਰੋਂ ਮੁਆਵਜ਼ਾ ਮਿਲਣਾ ਜੀ ਤਿੰਨ ਹਜ਼ਾਰ, ਚਾਰ ਹਜ਼ਾਰ, ਜਦੋਂ ਕਿ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਸਾਡੇ ਝੋਨੇ ਦੀ ਲਵਾਈ ਤੇ ਤੇ ਖਾਦਾਂ ਦਵਾਈਆਂ ਤੇ ਖਰਚਾ ਆ ਚੁੱਕਾ, ਤੇ ਅੱਥਰੂ ਪੂੰਝੂਗੀ ਸਰਕਾਰ।
ਹੂੰ। ਹੁਣ ਹੁਣ ਤੱਕ ਖਰਚਾ ਆ ਗਿਆ।
ਇਹੀ ਪੈਸੇ ਸਰਕਾਰ ਲਾਵੇ, ਬੰਨ ਬਣਾਵੇ, ਲੋਕਾਂ ਨੂੰ ਸਹੂਲਤ ਹੋਵੇ। ਹੁਣ ਜਿੰਨਾ ਕਿਸਾਨ ਮਜ਼ਦੂਰ ਤਬਕਾ, ਮਜ਼ਦੂਰ ਵੀ ਸਾਰੇ ਹਾਏ ਹਾਏ ਕਰ ਰਹੇ ਵਿਚਾਰੇ, ਉਹਨਾਂ ਦਾ ਕੰਮ ਹੀ ਰੁਕ ਗਿਆ, ਕੋਈ ਸਪਰੇਅ ਕਰਦਾ, ਕੋਈ ਖਾਦ ਪਾਉਂਦਾ। ਇਹ ਸਾਰੀ ਦੁਨੀਆ ਜਿਹੜੀ ਆਪਣੀ ਪੰਜਾਬ ਦੀ ਆ, ਇਹ ਖੇਤੀ ਪ੍ਰਧਾਨ ਸੂਬਾ, ਖੇਤੀ ਨਿਰਭਰ ਹੈ। ਮਹਾਂ ਪਰਲੋ ਆਈ ਹੈ, ਉੱਧਰ ਜਾ ਕੇ ਦੇਖੋ, ਹੈੱਡ ਜਿਹੜੇ ਨੇ ਭਰੇ ਹੋਏ ਨੇ, ਪਹਿਲਾਂ ਪਾਣੀ ਛੱਡਿਆ ਗਿਆ, ਹੁਣ ਲੋਕ ਡੋਬ ਤੇ ਘਰਾਂ ਤੇ ਬੈਠੇ ਆ ਲੋਕ ਆਪਣੇ ਅੰਮ੍ਰਿਤਸਰ ਵੱਲ। ਇੱਥੇ ਹਾਲਾਤ ਇਹ ਪੈਦਾ ਹੋਏ ਆ। ਜਦੋਂ ਹਰਿਆਣਾ ਪਾਣੀ ਮੰਗਦਾ, ਉਹਨਾਂ ਨੂੰ ਦੇ ਕੇ ਪਰਾਂ ਘਟਾ ਵਧਾ ਕੇ ਕਿਸੇ ਢੰਗ ਨਾਲ ਆਹ ਪਾਸਾ ਤਾਂ ਬਚਾਇਆ ਜਾਵੇ। ਜੋ ਕੁਛ ਹੋਇਆ, ਅਸੀਂ ਤਾਂ ਬੇਨਤੀ ਸਰਕਾਰ ਅੱਗੇ ਕਰਦੇ ਹਾਂ ਵੀ ਇਹਨੂੰ ਪੂਰੇ ਧਿਆਨ ਦੇ ਨਾਲ ਘੱਗਰ ਦਾ ਜਿਹੜਾ ਪ੍ਰੋਜੈਕਟ ਹੈ ਇਹਨੂੰ ਪਾਸ ਕਰਕੇ ਇਹਦੇ ਬੰਨ੍ਹ ਬੰਨ੍ਹ ਕੇ ਜਾਂ ਕੋਈ ਝੀਲ ਬਣਾ ਕੇ ਉਸ ਸਥਿਰ ਹੱਲ ਲੱਭਣ ਆ। ਇਸ ਵਾਰੀ ਲੋਕ ਇਹਦੇ 'ਚ ਪਰੇਸ਼ਾਨ ਹੁੰਦੇ ਆ।
ਹਰ ਵਾਰੀ ਹਰ ਸਾਲ ਹੀ ਪਰੇਸ਼ਾਨ ਦਿਖਦੇ ਨੇ ਕਿ ਹਰ ਸਾਲ ਹੀ ਫਲੱਡ ਆਉਣ ਦਾ ਖਤਰਾ ਹੁੰਦਾ ਹੈ।
ਤਾਂ ਹਰ ਵਾਰ ਹਰ ਸਾਲ ਹੁੰਦਾ, ਹਰ ਸਾਲ ਹੁੰਦਾ। ਹਾਂਜੀ ਹਾਂ, ਹਾਂਜੀ ਹਾਂ। ਕਿਸਾਨ ਦੇ ਸਾਹ ਸੁੱਤੇ ਪਏ ਆ, ਬੱਚਿਆਂ ਨੂੰ ਫੀਸ ਭਰਨ ਨੂੰ ਪੈਸੇ ਨਹੀਂ ਮਿਲ ਰਹੇ, ਪੜ੍ਹਾਈ ਬੱਚਿਆਂ ਦੀ ਰੁਕ ਜੂ, ਕਿੱਥੋਂ ਲਿਆਵਾਂਗੇ ਪੈਸੇ?
ਕਿੱਥੇ
ਜਿਹੜਾ ਕੋਈ ਪੈਸਾ ਕੋਲ ਸੀ ਚੱਕ ਕੇ ਕਿਸੇ ਖਾਦ ਪਾਤੀ, ਕਿਸੇ ਤੇਲ ਲਿਆਂਦਾ, ਕਿਸੇ ਦਵਾਈ ਲਿਆਂਦੀ, ਕਿਸੇ ਲਵਾਈ ਦੇਤੀ। ਐਡੇ ਹਾਲਾਤ ਮਾੜੇ ਆ ਜ਼ਿਮੀਂਦਾਰਾਂ ਦੇ, ਮਜ਼ਦੂਰ ਐਡੇ ਗਰੀਬੀ ਤੋਂ ਲੰਘ ਰਹੇ ਆ ਅਤੇ ਉੱਥੇ ਵੱਡੇ ਵੱਡੇ ਬੈਠੇ ਮਾਰੀ ਜਾਂਦੇ ਗੱਪਾਂ, ਕੋਈ ਸੁਣਦਾ ਨਹੀਂ ਗਰੀਬਾਂ ਦੀ। ਪਤਾ ਨਹੀਂ ਕੀ ਸਰਕਾਰ ਦੇ ਕੰਨ ਬੋਲੇ ਆ ਜਾਂ ਲੀਡਰਾਂ ਦੇ ਕੰਨ ਬੋਲੇ ਆ। ਆਹ ਆਉਂਦੇ ਨੇ ਅਫਸਰ, ਡੀਜੇਟੀ ਪਾ ਕੇ ਤੁਰ ਜਾਣਗੇ ਤੇ ਇੱਥੇ ਬਣਾ ਤਾ ਜੀ, ਕਰਤਾ ਜੀ, ਕਿਸੇ ਨੇ ਕੁਛ ਦਿੱਤਾ ਨਹੀਂ, ਕਿਸੇ ਨੇ ਕੁਛ ਕੀਤਾ ਨਹੀਂ। ਵਾਹਿਗੁਰੂ ਖਾਲਸਾ।
ਸੋ ਇਸ ਟਾਈਮ ਹਰਚੰਦਪੁਰੇ ਦੀਆਂ ਤਸਵੀਰਾਂ ਨੇ ਇਹ ਘੱਗਰ ਦੀਆਂ। ਤੁਸੀਂ ਮੈਂ ਕੈਮਰਾਮੈਨ ਨੂੰ ਕਹਾਂਗੀ ਵੀ ਇੱਕ ਵਾਰ ਜ਼ਰੂਰ ਦਿਖਾਣੇ ਪੁਲ ਦੀਆਂ, ਜੋ ਪੁਲ ਦਾ ਪਾਣੀ ਹੈ, ਜੋ ਲੈਵਲ ਹੈ, ਜੋ ਪੁਲ ਦੇ ਨਾਲ ਜੋ ਲੱਗਦਾ ਨਜ਼ਰ ਆ ਰਿਹਾ ਹੈ। ਸੋ ਡਰ ਹੈ ਕਿਤੇ ਨਾ ਕਿਤੇ ਕਿ ਜੇਕਰ ਇਹ ਪਾਣੀ ਪੁਲ ਦੇ ਨਾਲ ਟੱਚ ਹੁੰਦਾ, ਪੁਲ ਗਿਰਨ ਦੀ ਵੀ ਸਥਿਤੀ ਆ ਸਕਦੀ ਹੈ। ਸੋ ਇੱਥੇ ਨਾ ਆਪਣੇ ਨਾਲ ਨਾ ਵੀਰ ਵੀ ਮੌਜੂਦ ਹੈ, ਜਿਨ੍ਹਾਂ ਨੇ ਕੱਲ ਇਹਨਾਂ ਨੇ ਦੱਸਿਆ ਕਿ ਸਵੇਰੇ ਵੀ ਅਸੀਂ ਪਾਣੀ ਮਤਲਬ ਇੱਥੇ ਦੇ- ਦੇਖਿਆ ਸੀਗਾ ਜੋ ਪਾਣੀ। ਮੈਂ ਕੈਮਰਾਮੈਨ ਨੂੰ ਕਹਾਂਗੀ ਜ਼ਰੂਰ ਇੱਥੇ ਦੀ ਸਥਿਤੀ ਦਿਖਾਉਣ, ਜੋ ਪਾਣੀ ਬਿਲਕੁਲ ਹੀ ਕਿਨਾਰੇ ਤੇ ਆ ਲੱਗਿਆ ਇਸ ਟਾਈਮ। ਜੋ ਇਹਨਾਂ ਵੀਰ ਜੀ ਨੇ ਇੱਥੇ ਜਾਇਜ਼ਾ ਲਿਆ ਸੀਗਾ ਕਿ ਜਿੱਥੇ ਇੱਥੇ ਲਗਾਈਆਂ ਗਈਆਂ ਸੀਗੀਆਂ ਥੰਮੀਆਂ ਜਾਂ ਲੱਕੜ ਦੀਆਂ ਛੋਟੀ ਛੋਟੀਆਂ, ਵੀ ਪਾਣੀ ਇੱਥੇ ਤੱਕ ਸੀਗਾ। ਸੋ ਵੀਰ, ਮੈਂ ਤੁਹਾਡੇ ਨਾਲ ਵੀ ਗੱਲ ਕਰਾਂਗੀ, ਕੀ ਨਾਂ ਹੈ ਆਪਣਾ?
ਤਰਸੇਮ ਸਿੰਘ ਜੀ।
ਠੀਕ ਹੈ ਵੀਰੇ, ਕਿੰਨਾ ਕੁ ਲੈਵਲ ਸੀਗਾ ਪਾਣੀ ਦਾ? ਤੁਸੀਂ ਇੱਕ ਵਾਰ ਸਾਨੂੰ ਜ਼ਰੂਰ ਇਸ ਤਸਵੀਰਾਂ ਦਿਖਾਓ ਸਾਡੇ ਨੂੰ।
ਇਹ ਜੀ ਇਹ ਤੋਂ ਇਹ ਇਹ ਤਿੱਲੇ ਤੋਂ ਜੀ ਇੱਥੇ ਇੱਥੇ ਪਾਣੀ ਸੀ ਜੀ।
ਠੀਕ ਹੈ, ਠੀਕ ਹੈ,
ਇਹ ਅਸੀਂ ਨਾ ਛੇ ਚਾਰ ਛੇ ਉਂਗਲਾਂ ਮਿਣ ਕੇ ਤਿੱਲਾ ਇੱਥੇ ਕੱਢਿਆ ਸੀ।
ਠੀਕ ਹੈ, ਠੀਕ ਵੀ ਪਾਣੀ ਇਹ ਅੱਗੇ ਆ ਗਿਆ ਲੈਵਲ।
ਇਹ ਹੁਣ ਛੇ ਉਂਗਲਾਂ ਗਾਂਹ ਟੱਪ ਗਈ, ਅੱਠ ਇੰਚ। ਹਾਂਜੀ, ਅੱਗੇ ਆ ਗਏ ਜੀ। ਹਾਂ, ਅੱਠ ਇੰਚ ਅੱਗੇ ਆ ਗਿਆ ਉਹਨਾਂ ਦਾ।
ਠੀਕ ਹੈ। ਕੀ ਤੁਹਾਨੂੰ ਵੀਰੇ ਕੀ ਸਥਿਤੀ ਦਾ ਮਾਹੌਲ ਕਿਵੇਂ ਤੁਹਾਨੂੰ ਇੱਥੇ ਆਪਾਂ ਲੋਕ ਵੀ ਸਾਫ ਕਾਫੀ ਸਹਿਮੇ ਹੋਏ ਦਿਖਦੇ ਨੇ, ਕੀ ਤੁਹਾਨੂੰ ਮਾਹੌਲ ਲੱਗਦਾ ਹੈ?
ਸਹਿ ਸਹਿਮ ਦਾ ਮਾਹੌਲ ਹੈ ਜੀ, ਪੂਰਾ ਸਹਿਮ ਦਾ ਮਾਹੌਲ ਹੈ ਜੀ ਤਾਂ। ਕਿਵੇਂ ਕਿਉਂ ਜੀ ਵੱਧਦਾ ਜਾ ਰਿਹਾ, ਘਟਣ ਦਾ ਨਾਂ ਹੀ ਨਹੀਂ ਲੈਂਦਾ।
ਕਿ ਹੂੰ ਹਾਂ,
ਜੇ ਘਟ ਜਾਂਦਾ ਤਾਂ ਕੁਛ ਨਾ ਕੁਛ ਹਲਕਾ ਫਰਕ ਪੈ ਜਾਂਦਾ।
ਕਿਉਂਕਿ ਜਿਵੇਂ ਹੁਣ ਮੌਸਮ ਵੀ ਕਾਫੀ ਖਰਾਬ ਹੈ, ਬਾਰਿਸ਼ਾਂ ਦਾ ਟਾਈਮ ਹੈ ਤੇ ਪਿੱਛੋਂ ਵੀ ਕਾਫੀ ਪਾਣੀ ਦੇ ਪਾਣੀ ਦਾ ਲੈਵਲ ਵੱਧਦਾ ਨਜ਼ਰ ਆ ਰਿਹਾ ਹੈ ਨਾ, ਤੇ ਗੁਰਦੁਆਰਾ ਸਾਹਿਬ ਵੀ ਨਾਲ ਲੱਗਦਾ ਹੈ, ਤੇ ਕਿਤੇ ਨਾ ਕਿਤੇ ਆਪਾਂ ਕਹਿ ਦਈਏ ਬਾਦਸ਼ਾਹਪੁਰ ਆਪਾਂ ਕਾਫੀ ਕਹਿ ਦਈਏ ਵੀ ਲੈਵਲ ਪਾਣੀ ਦਾ ਉੱਚਾ ਹੈ ਹਨਾ, ਤੇ ਉਹ ਉੱਥੇ ਵੀ ਕਾਫੀ ਮਤਲਬ ਪ੍ਰਬੰਧ ਕੀਤੇ ਹੋਏ ਨੇ ਮੁਕਤਾ ਪਾਣੀ ਨੂੰ ਰੋਕਣ ਲਈ, ਤੇ ਇੱਥੇ ਕੁਝ ਵੀ ਪ੍ਰਬੰਧ ਨਹੀਂ ਹੈਗੇ।
ਹਾਂਜੀ, ਇਹ ਵੀ ਨਾਲ ਲੱਗਦਾ ਜੀ। ਉੱਥੇ ਥੋੜ੍ਹਾ
ਤਾਂ ਕੀ ਤੁਸੀਂ ਕੀ ਸਰਕਾਰਾਂ ਤੋਂ ਤੁਸੀਂ
ਨਹੀਂ ਹੈਗੇ ਜੀ, ਇੱਥੇ ਕੋਈ ਪ੍ਰਬੰਧ ਨਹੀਂ ਹੈ ਜੀ। ਇੱਥੇ ਤਾਂ ਸਾਰੀ ਕੋਈ ਸਰਕਾਰਾਂ ਦੀ ਕੋਈ ਨਹੀਂ ਜੀ। ਪਹਿਲਾਂ ਕਹਿੰਦੇ ਸੀ ਆਮ ਆਦਮੀ ਚੰਗੀ ਆਊਗੀ, ਇਹ ਇਹਨਾਂ ਨੇ ਜਮੀ ਬੇੜਾ ਵਹਾ ਕੇ ਰੱਖਤਾ ਜੀ ਸਾਰੇ ਦਾ।
ਹੂੰ ਹਾਂ ਠੀਕ ਹੈ
ਸਾਰਿਆਂ ਤੋਂ ਵਧੀਆ ਨਿਕਲ ਗਈ ਇਹ ਸਰਕਾਰ, ਕਹਿਣ ਦਾ ਭਾਵ ਹੈ ਇੱਥੇ ਕੋਈ ਸੁਣਵਾਈ ਨਹੀਂ ਹੈਗੀ ਜੀ।
ਸਰਕਾਰ, ਠੀਕ ਹੈ। ਵੀ ਇੱਥੇ ਆਪਾਂ ਕਹਿ ਦਈਏ ਵੀ ਵੀ ਜੇ ਕੋਈ ਵੀ ਲੀਡਰ ਜਾਂ ਕੁਝ ਵੀ ਇੱਥੇ ਸੈਲਫੀਆਂ ਲੈਣ ਲਈ ਜਾਂ ਫੋਟੋਆਂ ਖਿਚਾਉਣ ਲਈ ਤਾਂ ਜਾਣਗੇ, ਜੋ ਇੱਥੇ ਮਾਹੌਲ ਬਣਿਆ ਹੋਇਆ ਇਸ ਟਾਈਮ ਡਰ ਦਾ ਇੱਥੇ ਕੋਈ।
ਮਾਹੌਲ ਮਾਹੌਲ ਦੇਖਣ ਨੂੰ ਨਹੀਂ ਜੀ ਕੋਈ ਆਉਂਦਾ ਹੈ ਇੱਥੇ ਤਾਂ।
ਠੀਕ ਹੈ। ਸੋ
ਪੂਰੇ ਦਾ ਬਸ ਇੱਕ ਤੰਬੀ ਟੰਗ ਕੇ ਉੱਥੇ ਤੱਕ ਜਾਣਗੇ।
ਹੂੰ
ਹਾਂਜੀ, ਇੰਨਾ ਪਾਣੀ ਆ ਗਿਆ ਜੀ, ਬੁਰਾ ਹਾਲ ਹੋ ਗਿਆ। ਕੋਈ ਕਿਸੇ ਦੀ
ਜੇਕਰ ਆਪਾਂ ਕਹਦੇ ਰਾਤ ਨੂੰ ਇਹ ਪਾਣੀ ਦਾ ਲੈਵਲ ਜੇਕਰ ਵੱਧਦਾ ਹੈ ਤਾਂ ਖਤਰਾ ਤਾਂ ਮੈਂ ਖਤਰਾ ਹੀ ਹੈ।
ਖਤਰਾ ਹੈ ਜੀ, ਖਤਰਾ। ਇਹ ਪਿੰਡ ਨੂੰ, ਇਹ ਹਰਚੰਦਪੁਰੇ ਪਿੰਡ ਨੂੰ ਬਾਹਲਾ ਖਤਰਾ ਹੈ ਜੀ।
ਨੇੜੇ ਆਊਗਾ ਤਾਂ।
ਖਤਰਾ ਹੈ, ਕਿਉਂਕਿ ਜੇ ਫਸਲਾਂ ਵੀ ਕਹਿ ਦਈਏ ਆਪਾਂ ਕਾਫੀ ਨਿਸਰ ਚੁੱਕੀਆਂ ਨੇ ਫਸਲਾਂ, ਹਨਾ, ਦੁਬਾਰੇ ਚਾਂਸ ਵੀ ਨਹੀਂ ਹੈਗੇ ਪਰ ਲੱਗਣ ਦੇ।
ਹਾਂਜੀ, ਪੱਕੀਆਂ ਪੱਕੀਆਂ ਖੜੀਆਂ ਨੇ ਜੀ। ਨਾ ਜੀ, ਹੁਣ ਤਾਂ ਕੋਈ ਚਾਂਸ ਨਹੀਂ, ਹੁਣ ਤਾਂ ਕਣਕ ਹੀ ਬੀਜੂ ਜੀ।
ਠੀਕ ਹੈ। ਸੋ ਆਪਾਂ ਵੀਰੇ ਨਾਲ ਵੀ ਗੱਲਬਾਤ ਕੀਤੀ, ਇਹਨਾਂ ਨੇ ਕਿਹਾ ਵੀ ਜੋ ਫਸਲਾਂ ਵੀ ਪੂਰੀਆਂ ਨਿਸਰ ਚੁੱਕੀਆਂ ਨੇ, ਜੋ ਕੱਲ ਤੱਕ ਪਾਣੀ ਸੀਗਾ ਥੋੜਾ ਡਾਊਨ ਸੀ, ਜੋ ਅੱਜ ਪਾਣੀ ਆਪਾਂ ਵੀਰੇ ਨੇ ਦਿਖਾਇਆ ਇਸ ਟਾਈਮ ਕਿ ਜੋ ਪਾਣੀ ਦਾ ਲੈਵਲ ਹੈ ਜੋ ਵਾਧਾ ਨਜ਼ਰ ਆ ਰਿਹਾ। ਜੇਕਰ ਰਾਤ ਤੱਕ ਪਾਣੀ ਇਹ ਵੱਧ ਗਿਆ ਤਾਂ ਕਾਫੀ ਆਪਾਂ ਪੂਰੇ ਕਹਿੰਦੇ ਹਰਚੰਦਪੁਰੇ ਨੂੰ ਖਤਰਾ ਹੋ ਸਕਦਾ ਹੈ। ਸੋ ਜਦ ਤੱਕ ਤੁਸੀਂ ਮੇਰੇ ਪਹਿਲਾਂ ਵੀ ਜੋ ਘੱਗਰ ਦੀਆਂ ਹਰਚੰਦਪੁਰੇ ਦੀਆਂ ਪੁਲ ਦੀਆਂ ਤਸਵੀਰਾਂ ਦਿਖਾਈਆਂ ਸੀਗੀਆਂ। ਸੋ ਇਹ ਜੋ ਆਪਾਂ ਕਹਿ ਦਈਏ ਡਾਫ ਲਾ ਕੇ ਪਾਣੀ ਜਿੱਥੇ ਉਹ ਸਾਹਮਣੇ, ਮੈਂ ਕੈਮਰਾਮੈਨ ਨੂੰ ਕਹਾਂਗੀ ਇੱਕ ਵਾਰ ਜ਼ਰੂਰ ਦਿਖਾਣੋ, ਉਹ ਸਾਹਮਣੇ ਜੋ ਆਪਾਂ ਕਹਦੇ ਘੱਗਰ ਦਾ ਪਾਣੀ ਜੋ ਲੰਘਦਾ ਨਜ਼ਰ ਆਉਂਦਾ, ਉਹਨੇ ਪਾਟ ਪਾ ਕੇ ਪਾਣੀ ਜੋ ਇੱਥੇ ਵੀ ਲੰਘ ਰਿਹਾ। ਜੋ ਇੱਥੇ ਆਪਾਂ ਦੇਖ ਲਈਏ ਇਸ ਟਾਈਮ ਦੀਆਂ ਇਹ ਤਸਵੀਰਾਂ ਨੇ, ਪਾਣੀ ਇਸ ਸਾਈਡ ਵੀ ਜਾ ਰਿਹਾ, ਜੋ ਖੇਤਾਂ ਨੂੰ ਪਾਣੀ ਜੋ ਆਪਾਂ ਕਹਿ ਦਈਏ ਸਾਹਮਣੇ ਲੋਕਾਂ ਦੀਆਂ ਫਸਲਾਂ ਪੱਕੀਆਂ ਪਈਆਂ ਨੇ, ਉਹ ਖੇਤਾਂ ਨੂੰ ਪਾਣੀ ਜੋ ਲੱਗਦਾ ਨਜ਼ਰ ਆ ਰਿਹਾ। ਜੋ ਲੋਕ ਵੀ ਇੱਥੇ ਕਾਫੀ ਮਜਬੂਰ ਹੁੰਦੇ ਜੋ ਨਜ਼ਰ ਆ ਰਹੇ, ਜੋ ਪਾਣੀ ਦਾ ਪ੍ਰਬੰਧ ਹੈ ਜੋ ਰੁਕਣ ਦਾ ਨਹੀਂ ਕੀਤਾ ਗਿਆ। ਜੋ ਆਪਣੇ ਨਾਲ ਇੱਥੇ ਮੌਜੂਦਾ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ। ਕੀ ਨਾ ਹੈ ਆਪਣਾ?
ਹਾਂਜੀ, ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਠੀਕ ਹੈ ਵੀਰੇ, ਕਿਵੇਂ ਤੁਸੀਂ ਹੁਣ ਦੱਸਿਆ ਜੋ ਪਾਣੀ ਸਾਹਮਣੇ ਆਪਾਂ ਕਹਿ ਦਈਏ ਜੋ ਪਾਣੀ ਹੈ ਉਹ ਟੁੱਟਦਾ ਹੋਇਆ ਇੱਥੇ ਨਜ਼ਰ ਆ ਰਿਹਾ, ਜੋ ਨੀਚੇ ਵੀ ਤਾਂ ਉਹਨੇ ਮਤਲਬ ਪਾਣੀ ਦਾ ਕੀਤਾ ਹੋਇਆ ਸਿਸਟਮ, ਜੋ ਖੇਤਾਂ ਨੂੰ ਪਾਣੀ ਵੀ ਲੱਗਦਾ ਨਜ਼ਰ ਆ ਰਿਹਾ, ਤਾਂ ਕੀ ਇਸ ਟਾਈਮ ਦੀ ਸਥਿਤੀ ਕੀ ਤੁਸੀਂ ਮਹਿਸੂਸ ਕਰ ਰਹੇ ਹੋ?
ਹਾਂਜੀ, ਇਹ ਜੀ ਦਸ ਸਾਲ ਹੋ ਗਏ ਜੀ ਇਹ
ਆਜੋ ਉਰਾਂ ਆਜੋ, ਤੁਸੀਂ ਵੀ ਖੜ ਜਾਓ ਯਾਰ ਨਾਲ।
ਕੋਈ ਕੋਈ ਨਹੀਂ, ਕੋਈ ਨਹੀਂ।
ਪਾੜਦਾ ਇਹਨੂੰ ਆਪਣੇ, ਤੇ ਸਰਕਾਰਾਂ ਆਈ ਵਾਰ ਕਹਿ ਦਿੰਦੀਆਂ
ਹੂੰ
ਖੜ ਜਾਓ ਉਰੇ ਨਾਲ ਲੱਗ ਜਾਓ।
ਜੀ ਆਪਾਂ ਬੰਨਾਂਗੇ ਇਹਨਾਂ ਨੂੰ, ਤੇ ਪਰ
ਹੂੰ
ਵੀ ਸੈਂਪਲ ਬਣਾਂਗੇ।
ਇੱਦਾਂ ਹੀ ਲਾਰਾ ਲਾਉਂਦੇ ਆ। ਇਹ ਸਾਲ ਪੰਜ ਸੌ ਏਕੜ ਇੱਧਰ ਖੇਤ ਮਰ ਜਾਂਦਾ ਜੀ।
ਅੱਛਾ, ਕਿਉਂਕਿ ਹੁਣ ਵੀ ਆਪਾਂ ਕਹਿ ਦਈਏ ਜੇ ਫਸਲਾਂ ਦਾ ਨੁਕਸਾਨ ਹੁੰਦਾ
ਹਾਂ
ਆ ਡੁੱਬ ਗਏ।
ਜੋ ਨਜ਼ਰ ਆ ਰਿਹਾ, ਫਸਲਾਂ ਡੁੱਬੀਆਂ ਹੀ ਨਜ਼ਰ ਆ ਰਹੀਆਂ ਨੇ ਇੱਕ ਤਰ੍ਹਾਂ ਦੀਆਂ।
ਹਾਂਜੀ, ਇਹ ਡੁੱਬਿਆ ਹੋਈਆਂ ਜੀ, ਬਸ ਇਹ ਅੱਧਾ ਫੁੱਟ ਹੋਰ ਚੜ੍ਹ ਗਿਆ, ਸਭ ਡੁੱਬ ਜਾਣਗੇ।
ਕੱਲ ਤੋਂ ਪਾਣੀ ਚੜ੍ਹਦੇ ਜੀ।
ਹੂੰ ਜੇ ਤਾਂ ਉਹੀ ਗੱਲ ਹੈ, ਜੇ ਰਾਤ ਤੱਕ ਪਾਣੀ ਜ਼ਿਆਦਾ ਚੜ ਗਿਆ ਘੱਗਰ ਦਾ ਤਾਂ ਫਸਲਾਂ ਤਾਂ ਬਿਲਕੁਲ ਹੀ ਗਈਆਂ ਜੇ।
ਹਾਂ, ਇਹ ਇਹ ਬਿਲਕੁਲ ਗਏ ਜੀ, ਪੰਜ ਸੌ ਏਕੜ ਜ਼ਮੀਨ ਇਹ ਖਤਮ ਹੈ।
ਇਸ ਟਾਈਮ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਇਸ ਟਾਈਮ ਪਹੁੰਚਿਆ ਜਾਂ ਜਾਇਜ਼ਾ ਲੈਣ ਲਈ?
ਨਹੀਂ, ਇੱਥੇ ਕੋਈ ਨਹੀਂ ਪਹੁੰਚਿਆ ਜੀ।
ਅੱਛਾ, ਤੁਹਾਨੂੰ ਹਰ ਸਾਲ ਹੀ ਇੱਥੇ ਪਾਣੀ ਦੀ ਕਹਿਣਾ ਮਾਰ।
ਹਾਂ, ਹਰ ਸਾਲ ਸਾਨੂੰ ਹਰ ਸਾਲ ਇਹ ਮਾਰ ਪੈਂਦੀ ਪੈਂਦੀ ਹੈ।
ਠੀਕ ਹੈ, ਇਹ ਪਾਣੀ ਦਾ ਸਿਸਟਮ ਇਹ ਬੰਨ ਟੁੱਟਿਆ ਜੋ ਨਜ਼ਰ ਆ ਰਿਹਾ, ਇਹ ਕਿਵੇਂ ਮਤਲਬ ਸਿਸਟਮ ਹੋਇਆ ਜਿਹੜਾ ਤੁਸੀਂ ਨੀਚੇ ਭੜੋਲੀਆਂ ਲਾਈਆਂ ਹੋਈਆਂ ਤੇ ਪਾਣੀ ਦਾ ਲੈਵਲ ਇੱਧਰ ਵੀ ਜਾ ਰਿਹਾ?
ਹਾਂਜੀ ਹਾਂਜੀ, ਇਹ ਪਹਿਲੋਂ ਇੱਕ ਵਾਰੀ ਇਹ ਸਾਰੀ ਪੂਰਤੀ ਸੀ ਯਾਰ, ਆਪ ਪੈਸੇ ਇਕੱਠੇ ਕਰਕੇ ਅਸੀਂ, ਤੇ ਫਿਰ ਇਹ
ਅੱਛਾ,
ਸਰਕਾਰ ਨੇ ਕੁਝ ਨਹੀਂ ਕਰਿਆ।
ਦਸ ਸਾਲ ਬਾਅਦ ਇਹ ਟੁੱਟ ਗਈ ਹੈ, ਤੇ ਹੁਣ ਦਸ ਸਾਲ ਫੇਰ ਹੋ ਗਏ ਟੁੱਟੇ ਸਾਨੂੰ, ਕੋਈ ਹੱਥ ਨਹੀਂ ਹੈਗਾ ਜੀ।
ਆਪਾਂ ਕਹਿੰਦੇ ਵੀ ਸਰਕਾਰਾਂ ਦਾ ਕੋਈ ਇਹਦੇ 'ਚ ਹੱਥ ਨਹੀਂ ਹੈਗਾ, ਤੁਸੀਂ ਪਿੰਡ ਵਾਸੀਆਂ ਨੇ ਆਪ ਹੀ ਇਹ ਸਿਸਟਮ ਆਪ ਤੁਸੀਂ ਇਹ ਰੋਕਣ ਦੀ ਕੋਸ਼ਿਸ਼ ਕੀਤੀ, ਆਪਾਂ ਕਹਿੰਦੇ ਬੰਨ ਜੋ ਲਾਇਆ ਗਿਆ ਤੁਹਾਡੇ ਵੱਲੋਂ।
ਹਾਂਜੀ, ਆਪ ਪੈਸੇ ਇਕੱਠੇ ਕਰੇ ਜੀ ਅਸੀਂ। ਹਾਂਜੀ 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 ਹਾਂਜੀ, ਇਹ ਆਪ ਹੀ ਕਰਿਆ ਜੀ ਸਾਰਾ ਕੁਝ।